ਵੱਡੀ ਲੀਡ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਕੱਲ ਮਾਡਲ ਟਾਊਨ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਆਪ ਆਗੂ ਲੱਕੀ ਓਬਰਾਏ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਦੇ ਵਿੱਚ ਇੱਕ CCTV ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੋ ਸਕੂਟਰੀ ਸਵਾਰ ਹਮਲਾਵਰ ਆਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹਮਲਾਵਰ ਆਣ ਕੇ ਗੋਲੀਆਂ ਤਾਣ ਕੇ ਗੋਲੀਆਂ ਦੀਆਂ ਬੁਛਾਰਾਂ ਕਰਦਾ ਹੈ ਅਤੇ ਲੱਕੀ ਓਬਰਾਏ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਦੋਵੇਂ ਦੋਸ਼ੀ ਜਿਹੜੇ ਨੇ ਸਕੂਟਰੀ ਤੇ ਸਵਾਰ ਹੋ ਕੇ ਉੱਥੋਂ ਨਿਕਲ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਉੱਥੇ ਇੱਕ ਹੋਰ ਲੀਡ ਜਿਹੜੀ ਸਾਹਮਣੇ ਆਈ ਹੈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇਸ ਕੇਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਵਾਰਦਾਤ ਦੇ ਵਿੱਚ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ, ਜਿਸ ਨੂੰ ਇਸ CCTV ਦੇ ਵਿੱਚ ਗੱਡੀ ਦੇ ਵਿੱਚ ਸਵਾਰ ਦੇਖਿਆ ਗਿਆ ਹੈ। ਤੁਹਾਨੂੰ ਇੱਕ CCTV ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਕਰੇਟਾ ਕਾਰ ਹੈ ਜੋ ਨਿਕਲ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਸ ਗੱਡੀ ਦੇ ਵਿੱਚ ਲੱਕੀ ਓਬਰਾਏ ਦਾ ਸਹਾਇਕ ਸੀ, ਜੋ ਕਿ ਕਰੇਟਾ ਕਾਰ ਦੇ ਵਿੱਚ ਭੱਜਦਾ ਹੋਇਆ ਦਿਖਾਈ ਦੇ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਪਿੱਛੇ ਸਕੂਟੀ ਤੇ ਸ਼ੂਟਰ ਵੀ ਉੱਥੇ ਨਜ਼ਰ ਆ ਰਹੇ ਨੇ। ਜਿਨ੍ਹਾਂ ਸ਼ੂਟਰਾਂ ਨੇ ਲੱਕੀ ਓਬਰਾਏ ਤੇ ਗੋਲੀਆਂ ਚਲਾਈਆਂ ਸੀ, ਉਹੀ ਸ਼ੂਟਰ ਜਿਹੜੇ ਪਿੱਛੇ ਨਜ਼ਰ ਆ ਰਹੇ ਨੇ। ਤਾਂ ਗਲੀ ਦੇ ਵਿੱਚ ਇਹ ਜਿਹੜੀ ਤਸਵੀਰ ਹੈ ਸਾਹਮਣੇ ਆਈ ਹੈ। ਤਾਂ ਇੱਕ ਵੱਡੀ ਲੀਡ ਜਿਹੜੀ ਪੁਲਿਸ ਨੇ ਹਾਸਲ ਕੀਤੀ ਹੈ। ਬੀਤੀ ਕੱਲ ਤੋਂ CCTV ਕੈਮਰੇ ਜਿਹੜੇ ਕਿ ਖੰਗਾਲੇ ਜਾ ਰਹੇ ਨੇ, ਸਾਰੇ ਹੀ ਤੱਥ ਦੇਖੇ ਜਾ ਰਹੇ ਨੇ। ਉੱਥੇ ਹੀ ਮੌਕੇ ਵਾਰਦਾਤ ਤੇ Punjab DGP ਗੌਰਵ ਯਾਦਵ ਵੀ ਪਹੁੰਚੇ ਸੀ, ਜਿਨ੍ਹਾਂ ਵੱਲੋਂ ਮੁਆਇਨਾ ਕੀਤਾ ਗਿਆ, ਜਿਨ੍ਹਾਂ ਨੇ ਕਿਹਾ ਕਿ ਜਲਦੀ ਦੋਸ਼ੀਆਂ ਦੀ ਭਾਲ ਕਰ ਲਿੱਤੀ ਜਾਵੇਗੀ। ਤਾਂ ਉਸ ਤੋਂ ਬਾਅਦ ਜਦੋਂ CCTV ਖੰਗਾਲੇ ਗਏ ਤਾਂ ਇੱਕ ਹੋਰ CCTV ਨੇ ਸਾਰਿਆਂ ਦੇ ਹੋਸ਼ ਉਡਾ ਕੇ ਰੱਖ ਦਿੱਤੇ, ਜਿਸ ਨੇ ਇਸ ਸਾਰੇ ਕੇਸ ਦੀ ਇੱਕ ਤਸਵੀਰ ਹੀ ਪਲਟ ਕੇ ਰੱਖ ਦਿੱਤੀ ਹੈ, ਜਿੱਥੇ ਕਿ ਕਈ ਗਰੁੱਪਾਂ ਵੱਲੋਂ ਇਸ ਕੇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਲੱਕੀ ਓਬਰਾਏ ਦੇ ਕਤਲ ਦਾ ਜਿਹੜਾ ਜ਼ਿੰਮੇਵਾਰੀ ਹੈ ਕਈ ਗੈਂਗ ਨੇ ਲਈ ਹੈ, ਗਰੁੱਪਾਂ ਨੇ ਲਈ ਹੈ। ਉੱਥੇ ਹੀ ਇਸ CCTV ਨੇ ਇਸ ਕੇਸ ਦਾ ਰੁਖ ਬਦਲ ਦਿੱਤਾ ਹੈ, ਜਿਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ। ਪੁਰਾਣਾ ਜਿਹੜਾ ਸਹਾਇਕ ਹੈ ਉਸ ਦਾ ਨਾਮ ਜਿਹੜਾ ਕਿ ਇਸ ਕੇਸ ਦੇ ਨਾਲ ਜੁੜਿਆ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਪੁਲਿਸ ਕਿਸ ਨਜ਼ਰੀਏ ਦੇ ਨਾਲ ਇਸ ਕੇਸ ਦੀ ਜਿਹੜੀ ਜਾਂਚ ਪੜਤਾਲ ਕਰੇਗੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਲੱਕੀ ਓਬਰਾਏ ਕਤਲਕਾਂਡ ਦੇ ਵਿੱਚ ਇੱਕ ਵੱਡੀ ਲੀਡ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਕੱਲ ਮਾਡਲ ਟਾਊਨ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਆਪ ਆਗੂ ਲੱਕੀ ਓਬਰਾਏ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਦੇ ਵਿੱਚ ਇੱਕ CCTV ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੋ ਸਕੂਟਰੀ ਸਵਾਰ ਹਮਲਾਵਰ ਆਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹਮਲਾਵਰ ਆਣ ਕੇ ਗੋਲੀਆਂ ਤਾਣ ਕੇ ਗੋਲੀਆਂ ਦੀਆਂ ਬੁਛਾਰਾਂ ਕਰਦਾ ਹੈ ਅਤੇ ਲੱਕੀ ਓਬਰਾਏ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਦੋਵੇਂ ਦੋਸ਼ੀ ਜਿਹੜੇ ਨੇ ਸਕੂਟਰੀ ਤੇ ਸਵਾਰ ਹੋ ਕੇ ਉੱਥੋਂ ਨਿਕਲ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਉੱਥੇ ਇੱਕ ਹੋਰ ਲੀਡ ਜਿਹੜੀ ਸਾਹਮਣੇ ਆਈ ਹੈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇਸ ਕੇਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਵਾਰਦਾਤ ਦੇ ਵਿੱਚ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ, ਜਿਸ ਨੂੰ ਇਸ CCTV ਦੇ ਵਿੱਚ ਗੱਡੀ ਦੇ ਵਿੱਚ ਸਵਾਰ ਦੇਖਿਆ ਗਿਆ ਹੈ। ਤੁਹਾਨੂੰ ਇੱਕ CCTV ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਕਰੇਟਾ ਕਾਰ ਹੈ ਜੋ ਨਿਕਲ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਸ ਗੱਡੀ ਦੇ ਵਿੱਚ ਲੱਕੀ ਓਬਰਾਏ ਦਾ ਸਹਾਇਕ ਸੀ, ਜੋ ਕਿ ਕਰੇਟਾ ਕਾਰ ਦੇ ਵਿੱਚ ਭੱਜਦਾ ਹੋਇਆ ਦਿਖਾਈ ਦੇ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਪਿੱਛੇ ਸਕੂਟੀ ਤੇ ਸ਼ੂਟਰ ਵੀ ਉੱਥੇ ਨਜ਼ਰ ਆ ਰਹੇ ਨੇ। ਜਿਨ੍ਹਾਂ ਸ਼ੂਟਰਾਂ ਨੇ ਲੱਕੀ ਓਬਰਾਏ ਤੇ ਗੋਲੀਆਂ ਚਲਾਈਆਂ ਸੀ, ਉਹੀ ਸ਼ੂਟਰ ਜਿਹੜੇ ਪਿੱਛੇ ਨਜ਼ਰ ਆ ਰਹੇ ਨੇ। ਤਾਂ ਗਲੀ ਦੇ ਵਿੱਚ ਇਹ ਜਿਹੜੀ ਤਸਵੀਰ ਹੈ ਸਾਹਮਣੇ ਆਈ ਹੈ। ਤਾਂ ਇੱਕ ਵੱਡੀ ਲੀਡ ਜਿਹੜੀ ਪੁਲਿਸ ਨੇ ਹਾਸਲ ਕੀਤੀ ਹੈ। ਬੀਤੀ ਕੱਲ ਤੋਂ CCTV ਕੈਮਰੇ ਜਿਹੜੇ ਕਿ ਖੰਗਾਲੇ ਜਾ ਰਹੇ ਨੇ, ਸਾਰੇ ਹੀ ਤੱਥ ਦੇਖੇ ਜਾ ਰਹੇ ਨੇ। ਉੱਥੇ ਹੀ ਮੌਕੇ ਵਾਰਦਾਤ ਤੇ Punjab ਡੀਜੀਪੀ ਗੌਰਵ ਯਾਦਵ ਵੀ ਪਹੁੰਚੇ ਸੀ, ਜਿਨ੍ਹਾਂ ਵੱਲੋਂ ਮੁਆਇਨਾ ਕੀਤਾ ਗਿਆ, ਜਿਨ੍ਹਾਂ ਨੇ ਕਿਹਾ ਕਿ ਜਲਦੀ ਦੋਸ਼ੀਆਂ ਦੀ ਭਾਲ ਕਰ ਲਿੱਤੀ ਜਾਵੇਗੀ। ਤਾਂ ਉਸ ਤੋਂ ਬਾਅਦ ਜਦੋਂ CCTV ਖੰਗਾਲੇ ਗਏ ਤਾਂ ਇੱਕ ਹੋਰ CCTV ਨੇ ਸਾਰਿਆਂ ਦੇ ਹੋਸ਼ ਉਡਾ ਕੇ ਰੱਖ ਦਿੱਤੇ, ਜਿਸ ਨੇ ਇਸ ਸਾਰੇ ਕੇਸ ਦੀ ਇੱਕ ਤਸਵੀਰ ਹੀ ਪਲਟ ਕੇ ਰੱਖ ਦਿੱਤੀ ਹੈ, ਜਿੱਥੇ ਕਿ ਕਈ ਗਰੁੱਪਾਂ ਵੱਲੋਂ ਇਸ ਕੇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਲੱਕੀ ਓਬਰਾਏ ਦੇ ਕਤਲ ਦਾ ਜਿਹੜਾ ਜ਼ਿੰਮੇਵਾਰੀ ਹੈ ਕਈ ਗੈਂਗ ਨੇ ਲਈ ਹੈ, ਗਰੁੱਪਾਂ ਨੇ ਲਈ ਹੈ। ਉੱਥੇ ਹੀ ਇਸ CCTV ਨੇ ਇਸ ਕੇਸ ਦਾ ਰੁਖ ਬਦਲ ਦਿੱਤਾ ਹੈ, ਜਿਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ। ਪੁਰਾਣਾ ਜਿਹੜਾ ਸਹਾਇਕ ਹੈ ਉਸ ਦਾ ਨਾਮ ਜਿਹੜਾ ਕਿ ਇਸ ਕੇਸ ਦੇ ਨਾਲ ਜੁੜਿਆ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਪੁਲਿਸ ਕਿਸ ਨਜ਼ਰੀਏ ਦੇ ਨਾਲ ਇਸ ਕੇਸ ਦੀ ਜਿਹੜੀ ਜਾਂਚ ਪੜਤਾਲ ਕਰੇਗੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਲੱਕੀ ਓਬਰਾਏ ਕਤਲਕਾਂਡ ਦੇ ਵਿੱਚ ਇੱਕ ਵੱਡੀ ਲੀਡ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਕੱਲ ਮਾਡਲ ਟਾਊਨ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਆਪ ਆਗੂ ਲੱਕੀ ਓਬਰਾਏ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਦੇ ਵਿੱਚ ਇੱਕ CCTV ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੋ ਸਕੂਟਰੀ ਸਵਾਰ ਹਮਲਾਵਰ ਆਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹਮਲਾਵਰ ਆਣ ਕੇ ਗੋਲੀਆਂ ਤਾਣ ਕੇ ਗੋਲੀਆਂ ਦੀਆਂ ਬੌਛਾਰਾਂ ਕਰਦਾ ਹੈ ਅਤੇ ਲੱਕੀ ਓਬਰਾਏ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਦੋਵੇਂ ਦੋਸ਼ੀ ਜਿਹੜੇ ਨੇ ਸਕੂਟਰੀ ਤੇ ਸਵਾਰ ਹੋ ਕੇ ਉੱਥੋਂ ਨਿਕਲ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਉੱਥੇ ਇੱਕ ਹੋਰ ਲੀਡ ਜਿਹੜੀ ਸਾਹਮਣੇ ਆਈ ਹੈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇਸ ਕੇਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਵਾਰਦਾਤ ਦੇ ਵਿੱਚ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ, ਜਿਸ ਨੂੰ ਇਸ CCTV ਦੇ ਵਿੱਚ ਗੱਡੀ ਦੇ ਵਿੱਚ ਸਵਾਰ ਦੇਖਿਆ ਗਿਆ ਹੈ। ਤੁਹਾਨੂੰ ਇੱਕ CCTV ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਕਰੇਟਾ ਕਾਰ ਹੈ ਜੋ ਨਿਕਲ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਸ ਗੱਡੀ ਦੇ ਵਿੱਚ ਲੱਕੀ ਓਬਰਾਏ ਦਾ ਸਹਾਇਕ ਸੀ, ਜੋ ਕਿ ਕਰੇਟਾ ਕਾਰ ਦੇ ਵਿੱਚ ਭੱਜਦਾ ਹੋਇਆ ਦਿਖਾਈ ਦੇ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਪਿੱਛੇ ਸਕੂਟੀ ਤੇ ਸ਼ੂਟਰ ਵੀ ਉੱਥੇ ਨਜ਼ਰ ਆ ਰਹੇ ਨੇ। ਜਿਨ੍ਹਾਂ ਸ਼ੂਟਰਾਂ ਨੇ ਲੱਕੀ ਓਬਰਾਏ ਤੇ ਗੋਲੀਆਂ ਚਲਾਈਆਂ ਸੀ, ਉਹੀ ਸ਼ੂਟਰ ਜਿਹੜੇ ਪਿੱਛੇ ਨਜ਼ਰ ਆ ਰਹੇ ਨੇ। ਤਾਂ ਗਲੀ ਦੇ ਵਿੱਚ ਇਹ ਜਿਹੜੀ ਤਸਵੀਰ ਹੈ ਸਾਹਮਣੇ ਆਈ ਹੈ। ਤਾਂ ਇੱਕ ਵੱਡੀ ਲੀਡ ਜਿਹੜੀ ਪੁਲਿਸ ਨੇ ਹਾਸਲ ਕੀਤੀ ਹੈ। ਬੀਤੀ ਕੱਲ ਤੋਂ CCTV ਕੈਮਰੇ ਜਿਹੜੇ ਕਿ ਖੰਗਾਲੇ ਜਾ ਰਹੇ ਨੇ, ਸਾਰੇ ਹੀ ਤੱਥ ਦੇਖੇ ਜਾ ਰਹੇ ਨੇ। ਉੱਥੇ ਹੀ ਮੌਕੇ ਵਾਰਦਾਤ ਤੇ Punjab ਡੀਜੀਪੀ ਗੌਰਵ ਯਾਦਵ ਵੀ ਪਹੁੰਚੇ ਸੀ, ਜਿਨ੍ਹਾਂ ਵੱਲੋਂ ਮੁਆਇਨਾ ਕੀਤਾ ਗਿਆ, ਜਿਨ੍ਹਾਂ ਨੇ ਕਿਹਾ ਕਿ ਜਲਦੀ ਦੋਸ਼ੀਆਂ ਦੀ ਭਾਲ ਕਰ ਲਿੱਤੀ ਜਾਵੇਗੀ। ਤਾਂ ਉਸ ਤੋਂ ਬਾਅਦ ਜਦੋਂ CCTV ਖੰਗਾਲੇ ਗਏ ਤਾਂ ਇੱਕ ਹੋਰ CCTV ਨੇ ਸਾਰਿਆਂ ਦੇ ਹੋਸ਼ ਉਡਾ ਕੇ ਰੱਖ ਦਿੱਤੇ, ਜਿਸ ਨੇ ਇਸ ਸਾਰੇ ਕੇਸ ਦੀ ਇੱਕ ਤਸਵੀਰ ਹੀ ਪਲਟ ਕੇ ਰੱਖ ਦਿੱਤੀ ਹੈ, ਜਿੱਥੇ ਕਿ ਕਈ ਗਰੁੱਪਾਂ ਵੱਲੋਂ ਇਸ ਕੇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਲੱਕੀ ਓਬਰਾਏ ਦੇ ਕਤਲ ਦਾ ਜਿਹੜਾ ਜ਼ਿੰਮੇਵਾਰੀ ਹੈ ਕਈ ਗੈਂਗ ਨੇ ਲਈ ਹੈ, ਗਰੁੱਪਾਂ ਨੇ ਲਈ ਹੈ। ਉੱਥੇ ਹੀ ਇਸ CCTV ਨੇ ਇਸ ਕੇਸ ਦਾ ਰੁਖ ਬਦਲ ਦਿੱਤਾ ਹੈ, ਜਿਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ। ਪੁਰਾਣਾ ਜਿਹੜਾ ਸਹਾਇਕ ਹੈ ਉਸ ਦਾ ਨਾਮ ਜਿਹੜਾ ਕਿ ਇਸ ਕੇਸ ਦੇ ਨਾਲ ਜੁੜਿਆ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਪੁਲਿਸ ਕਿਸ ਨਜ਼ਰੀਏ ਦੇ ਨਾਲ ਇਸ ਕੇਸ ਦੀ ਜਿਹੜੀ ਜਾਂਚ ਪੜਤਾਲ ਕਰੇਗੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਲੱਕੀ ਓਬਰਾਏ ਕਤਲਕਾਂਡ ਦੇ ਵਿੱਚ ਇੱਕ ਵੱਡੀ ਲੀਡ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਕੱਲ ਮਾਡਲ ਟਾਊਨ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਆਪ ਆਗੂ ਲੱਕੀ ਓਬਰਾਏ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਦੇ ਵਿੱਚ ਇੱਕ CCTV ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੋ ਸਕੂਟਰੀ ਸਵਾਰ ਹਮਲਾਵਰ ਆਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹਮਲਾਵਰ ਆਣ ਕੇ ਗੋਲੀਆਂ ਤਾਣ ਕੇ ਗੋਲੀਆਂ ਦੀਆਂ ਬੌਛਾਰਾਂ ਕਰਦਾ ਹੈ ਅਤੇ ਲੱਕੀ ਓਬਰਾਏ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਦੋਵੇਂ ਦੋਸ਼ੀ ਜਿਹੜੇ ਨੇ ਸਕੂਟਰੀ ਤੇ ਸਵਾਰ ਹੋ ਕੇ ਉੱਥੋਂ ਨਿਕਲ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਉੱਥੇ ਇੱਕ ਹੋਰ ਲੀਡ ਜਿਹੜੀ ਸਾਹਮਣੇ ਆਈ ਹੈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇਸ ਕੇਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਵਾਰਦਾਤ ਦੇ ਵਿੱਚ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ, ਜਿਸ ਨੂੰ ਇਸ CCTV ਦੇ ਵਿੱਚ ਗੱਡੀ ਦੇ ਵਿੱਚ ਸਵਾਰ ਦੇਖਿਆ ਗਿਆ ਹੈ। ਤੁਹਾਨੂੰ ਇੱਕ CCTV ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਕਰੇਟਾ ਕਾਰ ਹੈ ਜੋ ਨਿਕਲ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਸ ਗੱਡੀ ਦੇ ਵਿੱਚ ਲੱਕੀ ਓਬਰਾਏ ਦਾ ਸਹਾਇਕ ਸੀ, ਜੋ ਕਿ ਕਰੇਟਾ ਕਾਰ ਦੇ ਵਿੱਚ ਭੱਜਦਾ ਹੋਇਆ ਦਿਖਾਈ ਦੇ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਪਿੱਛੇ ਸਕੂਟੀ ਤੇ ਸ਼ੂਟਰ ਵੀ ਉੱਥੇ ਨਜ਼ਰ ਆ ਰਹੇ ਨੇ। ਜਿਨ੍ਹਾਂ ਸ਼ੂਟਰਾਂ ਨੇ ਲੱਕੀ ਓਬਰਾਏ ਤੇ ਗੋਲੀਆਂ ਚਲਾਈਆਂ ਸੀ, ਉਹੀ ਸ਼ੂਟਰ ਜਿਹੜੇ ਪਿੱਛੇ ਨਜ਼ਰ ਆ ਰਹੇ ਨੇ। ਤਾਂ ਗਲੀ ਦੇ ਵਿੱਚ ਇਹ ਜਿਹੜੀ ਤਸਵੀਰ ਹੈ ਸਾਹਮਣੇ ਆਈ ਹੈ। ਤਾਂ ਇੱਕ ਵੱਡੀ ਲੀਡ ਜਿਹੜੀ ਪੁਲਿਸ ਨੇ ਹਾਸਲ ਕੀਤੀ ਹੈ। ਬੀਤੀ ਕੱਲ ਤੋਂ CCTV ਕੈਮਰੇ ਜਿਹੜੇ ਕਿ ਖੰਗਾਲੇ ਜਾ ਰਹੇ ਨੇ, ਸਾਰੇ ਹੀ ਤੱਥ ਦੇਖੇ ਜਾ ਰਹੇ ਨੇ। ਉੱਥੇ ਹੀ ਮੌਕੇ ਵਾਰਦਾਤ ਤੇ Punjab DGP ਗੌਰਵ ਯਾਦਵ ਵੀ ਪਹੁੰਚੇ ਸੀ, ਜਿਨ੍ਹਾਂ ਵੱਲੋਂ ਮੁਆਇਨਾ ਕੀਤਾ ਗਿਆ, ਜਿਨ੍ਹਾਂ ਨੇ ਕਿਹਾ ਕਿ ਜਲਦੀ ਦੋਸ਼ੀਆਂ ਦੀ ਭਾਲ ਕਰ ਲਿੱਤੀ ਜਾਵੇਗੀ। ਤਾਂ ਉਸ ਤੋਂ ਬਾਅਦ ਜਦੋਂ CCTV ਖੰਗਾਲੇ ਗਏ ਤਾਂ ਇੱਕ ਹੋਰ CCTV ਨੇ ਸਾਰਿਆਂ ਦੇ ਹੋਸ਼ ਉਡਾ ਕੇ ਰੱਖ ਦਿੱਤੇ, ਜਿਸ ਨੇ ਇਸ ਸਾਰੇ ਕੇਸ ਦੀ ਇੱਕ ਤਸਵੀਰ ਹੀ ਪਲਟ ਕੇ ਰੱਖ ਦਿੱਤੀ ਹੈ, ਜਿੱਥੇ ਕਿ ਕਈ ਗਰੁੱਪਾਂ ਵੱਲੋਂ ਇਸ ਕੇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਲੱਕੀ ਓਬਰਾਏ ਦੇ ਕਤਲ ਦਾ ਜਿਹੜਾ ਜ਼ਿੰਮੇਵਾਰੀ ਹੈ ਕਈ ਗੈਂਗ ਨੇ ਲਈ ਹੈ, ਗਰੁੱਪਾਂ ਨੇ ਲਈ ਹੈ। ਉੱਥੇ ਹੀ ਇਸ CCTV ਨੇ ਇਸ ਕੇਸ ਦਾ ਰੁਖ ਬਦਲ ਦਿੱਤਾ ਹੈ, ਜਿਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ। ਪੁਰਾਣਾ ਜਿਹੜਾ ਸਹਾਇਕ ਹੈ ਉਸ ਦਾ ਨਾਮ ਜਿਹੜਾ ਕਿ ਇਸ ਕੇਸ ਦੇ ਨਾਲ ਜੁੜਿਆ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਪੁਲਿਸ ਕਿਸ ਨਜ਼ਰੀਏ ਦੇ ਨਾਲ ਇਸ ਕੇਸ ਦੀ ਜਿਹੜੀ ਜਾਂਚ ਪੜਤਾਲ ਕਰੇਗੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਲੱਕੀ ਓਬਰਾਏ ਕਤਲਕਾਂਡ ਦੇ ਵਿੱਚ ਇੱਕ ਵੱਡੀ ਲੀਡ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਕੱਲ ਮਾਡਲ ਟਾਊਨ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਆਪ ਆਗੂ ਲੱਕੀ ਓਬਰਾਏ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਦੇ ਵਿੱਚ ਇੱਕ CCTV ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੋ ਸਕੂਟਰੀ ਸਵਾਰ ਹਮਲਾਵਰ ਆਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹਮਲਾਵਰ ਆਣ ਕੇ ਗੋਲੀਆਂ ਤਾਣ ਕੇ ਗੋਲੀਆਂ ਦੀਆਂ ਬੌਛਾਰਾਂ ਕਰਦਾ ਹੈ ਅਤੇ ਲੱਕੀ ਓਬਰਾਏ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਦੋਵੇਂ ਦੋਸ਼ੀ ਜਿਹੜੇ ਨੇ ਸਕੂਟਰੀ ਤੇ ਸਵਾਰ ਹੋ ਕੇ ਉੱਥੋਂ ਨਿਕਲ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਉੱਥੇ ਇੱਕ ਹੋਰ ਲੀਡ ਜਿਹੜੀ ਸਾਹਮਣੇ ਆਈ ਹੈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇਸ ਕੇਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਵਾਰਦਾਤ ਦੇ ਵਿੱਚ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ, ਜਿਸ ਨੂੰ ਇਸ CCTV ਦੇ ਵਿੱਚ ਗੱਡੀ ਦੇ ਵਿੱਚ ਸਵਾਰ ਦੇਖਿਆ ਗਿਆ ਹੈ। ਤੁਹਾਨੂੰ ਇੱਕ CCTV ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਕਰੇਟਾ ਕਾਰ ਹੈ ਜੋ ਨਿਕਲ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਸ ਗੱਡੀ ਦੇ ਵਿੱਚ ਲੱਕੀ ਓਬਰਾਏ ਦਾ ਸਹਾਇਕ ਸੀ, ਜੋ ਕਿ ਕਰੇਟਾ ਕਾਰ ਦੇ ਵਿੱਚ ਭੱਜਦਾ ਹੋਇਆ ਦਿਖਾਈ ਦੇ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਪਿੱਛੇ ਸਕੂਟੀ ਤੇ ਸ਼ੂਟਰ ਵੀ ਉੱਥੇ ਨਜ਼ਰ ਆ ਰਹੇ ਨੇ। ਜਿਨ੍ਹਾਂ ਸ਼ੂਟਰਾਂ ਨੇ ਲੱਕੀ ਓਬਰਾਏ ਤੇ ਗੋਲੀਆਂ ਚਲਾਈਆਂ ਸੀ, ਉਹੀ ਸ਼ੂਟਰ ਜਿਹੜੇ ਪਿੱਛੇ ਨਜ਼ਰ ਆ ਰਹੇ ਨੇ। ਤਾਂ ਗਲੀ ਦੇ ਵਿੱਚ ਇਹ ਜਿਹੜੀ ਤਸਵੀਰ ਹੈ ਸਾਹਮਣੇ ਆਈ ਹੈ। ਤਾਂ ਇੱਕ ਵੱਡੀ ਲੀਡ ਜਿਹੜੀ ਪੁਲਿਸ ਨੇ ਹਾਸਲ ਕੀਤੀ ਹੈ। ਬੀਤੀ ਕੱਲ ਤੋਂ CCTV ਕੈਮਰੇ ਜਿਹੜੇ ਕਿ ਖੰਗਾਲੇ ਜਾ ਰਹੇ ਨੇ, ਸਾਰੇ ਹੀ ਤੱਥ ਦੇਖੇ ਜਾ ਰਹੇ ਨੇ। ਉੱਥੇ ਹੀ ਮੌਕੇ ਵਾਰਦਾਤ ਤੇ Punjab DGP ਗੌਰਵ ਯਾਦਵ ਵੀ ਪਹੁੰਚੇ ਸੀ, ਜਿਨ੍ਹਾਂ ਵੱਲੋਂ ਮੁਆਇਨਾ ਕੀਤਾ ਗਿਆ, ਜਿਨ੍ਹਾਂ ਨੇ ਕਿਹਾ ਕਿ ਜਲਦੀ ਦੋਸ਼ੀਆਂ ਦੀ ਭਾਲ ਕਰ ਲਿੱਤੀ ਜਾਵੇਗੀ। ਤਾਂ ਉਸ ਤੋਂ ਬਾਅਦ ਜਦੋਂ CCTV ਖੰਗਾਲੇ ਗਏ ਤਾਂ ਇੱਕ ਹੋਰ CCTV ਨੇ ਸਾਰਿਆਂ ਦੇ ਹੋਸ਼ ਉਡਾ ਕੇ ਰੱਖ ਦਿੱਤੇ, ਜਿਸ ਨੇ ਇਸ ਸਾਰੇ ਕੇਸ ਦੀ ਇੱਕ ਤਸਵੀਰ ਹੀ ਪਲਟ ਕੇ ਰੱਖ ਦਿੱਤੀ ਹੈ, ਜਿੱਥੇ ਕਿ ਕਈ ਗਰੁੱਪਾਂ ਵੱਲੋਂ ਇਸ ਕੇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਲੱਕੀ ਓਬਰਾਏ ਦੇ ਕਤਲ ਦਾ ਜਿਹੜਾ ਜ਼ਿੰਮੇਵਾਰੀ ਹੈ ਕਈ ਗੈਂਗ ਨੇ ਲਈ ਹੈ, ਗਰੁੱਪਾਂ ਨੇ ਲਈ ਹੈ। ਉੱਥੇ ਹੀ ਇਸ CCTV ਨੇ ਇਸ ਕੇਸ ਦਾ ਰੁਖ ਬਦਲ ਦਿੱਤਾ ਹੈ, ਜਿਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ। ਪੁਰਾਣਾ ਜਿਹੜਾ ਸਹਾਇਕ ਹੈ ਉਸ ਦਾ ਨਾਮ ਜਿਹੜਾ ਕਿ ਇਸ ਕੇਸ ਦੇ ਨਾਲ ਜੁੜਿਆ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਪੁਲਿਸ ਕਿਸ ਨਜ਼ਰੀਏ ਦੇ ਨਾਲ ਇਸ ਕੇਸ ਦੀ ਜਿਹੜੀ ਜਾਂਚ ਪੜਤਾਲ ਕਰੇਗੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਲੱਕੀ ਓਬਰਾਏ ਕਤਲਕਾਂਡ ਦੇ ਵਿੱਚ ਇੱਕ ਵੱਡੀ ਲੀਡ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਕੱਲ ਮਾਡਲ ਟਾਊਨ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਆਪ ਆਗੂ ਲੱਕੀ ਓਬਰਾਏ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਦੇ ਵਿੱਚ ਇੱਕ CCTV ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੋ ਸਕੂਟਰੀ ਸਵਾਰ ਹਮਲਾਵਰ ਆਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹਮਲਾਵਰ ਆਣ ਕੇ ਗੋਲੀਆਂ ਤਾਣ ਕੇ ਗੋਲੀਆਂ ਦੀਆਂ ਬੌਛਾਰਾਂ ਕਰਦਾ ਹੈ ਅਤੇ ਲੱਕੀ ਓਬਰਾਏ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਦੋਵੇਂ ਦੋਸ਼ੀ ਜਿਹੜੇ ਨੇ ਸਕੂਟਰੀ ਤੇ ਸਵਾਰ ਹੋ ਕੇ ਉੱਥੋਂ ਨਿਕਲ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਉੱਥੇ ਇੱਕ ਹੋਰ ਲੀਡ ਜਿਹੜੀ ਸਾਹਮਣੇ ਆਈ ਹੈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇਸ ਕੇਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਵਾਰਦਾਤ ਦੇ ਵਿੱਚ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ, ਜਿਸ ਨੂੰ ਇਸ CCTV ਦੇ ਵਿੱਚ ਗੱਡੀ ਦੇ ਵਿੱਚ ਸਵਾਰ ਦੇਖਿਆ ਗਿਆ ਹੈ। ਤੁਹਾਨੂੰ ਇੱਕ CCTV ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਕਰੇਟਾ ਕਾਰ ਹੈ ਜੋ ਨਿਕਲ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਸ ਗੱਡੀ ਦੇ ਵਿੱਚ ਲੱਕੀ ਓਬਰਾਏ ਦਾ ਸਹਾਇਕ ਸੀ, ਜੋ ਕਿ ਕਰੇਟਾ ਕਾਰ ਦੇ ਵਿੱਚ ਭੱਜਦਾ ਹੋਇਆ ਦਿਖਾਈ ਦੇ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਪਿੱਛੇ ਸਕੂਟੀ ਤੇ ਸ਼ੂਟਰ ਵੀ ਉੱਥੇ ਨਜ਼ਰ ਆ ਰਹੇ ਨੇ। ਜਿਨ੍ਹਾਂ ਸ਼ੂਟਰਾਂ ਨੇ ਲੱਕੀ ਓਬਰਾਏ ਤੇ ਗੋਲੀਆਂ ਚਲਾਈਆਂ ਸੀ, ਉਹੀ ਸ਼ੂਟਰ ਜਿਹੜੇ ਪਿੱਛੇ ਨਜ਼ਰ ਆ ਰਹੇ ਨੇ। ਤਾਂ ਗਲੀ ਦੇ ਵਿੱਚ ਇਹ ਜਿਹੜੀ ਤਸਵੀਰ ਹੈ ਸਾਹਮਣੇ ਆਈ ਹੈ। ਤਾਂ ਇੱਕ ਵੱਡੀ ਲੀਡ ਜਿਹੜੀ ਪੁਲਿਸ ਨੇ ਹਾਸਲ ਕੀਤੀ ਹੈ। ਬੀਤੀ ਕੱਲ ਤੋਂ CCTV ਕੈਮਰੇ ਜਿਹੜੇ ਕਿ ਖੰਗਾਲੇ ਜਾ ਰਹੇ ਨੇ, ਸਾਰੇ ਹੀ ਤੱਥ ਦੇਖੇ ਜਾ ਰਹੇ ਨੇ। ਉੱਥੇ ਹੀ ਮੌਕੇ ਵਾਰਦਾਤ ਤੇ Punjab DGP ਗੌਰਵ ਯਾਦਵ ਵੀ ਪਹੁੰਚੇ ਸੀ, ਜਿਨ੍ਹਾਂ ਵੱਲੋਂ ਮੁਆਇਨਾ ਕੀਤਾ ਗਿਆ, ਜਿਨ੍ਹਾਂ ਨੇ ਕਿਹਾ ਕਿ ਜਲਦੀ ਦੋਸ਼ੀਆਂ ਦੀ ਭਾਲ ਕਰ ਲਿੱਤੀ ਜਾਵੇਗੀ। ਤਾਂ ਉਸ ਤੋਂ ਬਾਅਦ ਜਦੋਂ CCTV ਖੰਗਾਲੇ ਗਏ ਤਾਂ ਇੱਕ ਹੋਰ CCTV ਨੇ ਸਾਰਿਆਂ ਦੇ ਹੋਸ਼ ਉਡਾ ਕੇ ਰੱਖ ਦਿੱਤੇ, ਜਿਸ ਨੇ ਇਸ ਸਾਰੇ ਕੇਸ ਦੀ ਇੱਕ ਤਸਵੀਰ ਹੀ ਪਲਟ ਕੇ ਰੱਖ ਦਿੱਤੀ ਹੈ, ਜਿੱਥੇ ਕਿ ਕਈ ਗਰੁੱਪਾਂ ਵੱਲੋਂ ਇਸ ਕੇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਲੱਕੀ ਲੱਕੀ ਓਬਰਾਏ ਦੇ ਕਤਲ ਦਾ ਜਿਹੜਾ ਜ਼ਿੰਮੇਵਾਰੀ ਹੈ ਕਈ ਗੈਂਗ ਨੇ ਲਈ ਹੈ, ਗਰੁੱਪਾਂ ਨੇ ਲਈ ਹੈ, ਉੱਥੇ ਹੀ ਇਸ CCTV ਨੇ ਇਸ ਕੇਸ ਦਾ ਰੁਖ ਬਦਲ ਦਿੱਤਾ ਹੈ, ਜਿਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ। ਪੁਰਾਣਾ ਜਿਹੜਾ ਸਹਾਇਕ ਹੈ, ਉਸ ਦਾ ਨਾਮ ਜਿਹੜਾ ਕਿ ਇਸ ਕੇਸ ਦੇ ਨਾਲ ਜੁੜਿਆ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਪੁਲਿਸ ਕਿਸ ਨਜ਼ਰੀਏ ਦੇ ਨਾਲ ਇਸ ਕੇਸ ਦੀ ਜਿਹੜੀ ਜਾਂਚ ਪੜਤਾਲ ਕਰੇਗੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਲੱਕੀ ਓਬਰਾਏ ਕਤਲਕਾਂਡ ਦੇ ਵਿੱਚ ਇੱਕ ਵੱਡੀ ਲੀਡ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਕੱਲ ਮਾਡਲ ਟਾਊਨ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਆਪ ਆਗੂ ਲੱਕੀ ਓਬਰਾਏ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਦੇ ਵਿੱਚ ਇੱਕ CCTV ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੋ ਸਕੂਟਰੀ ਸਵਾਰ ਹਮਲਾਵਰ ਆਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹਮਲਾਵਰ ਆਣ ਕੇ ਗੋਲੀਆਂ ਤਾਣ ਕੇ ਗੋਲੀਆਂ ਦੀਆਂ ਬੌਛਾਰਾਂ ਕਰਦਾ ਹੈ ਅਤੇ ਲੱਕੀ ਓਬਰਾਏ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਦੋਵੇਂ ਦੋਸ਼ੀ ਜਿਹੜੇ ਨੇ ਸਕੂਟਰੀ ਤੇ ਸਵਾਰ ਹੋ ਕੇ ਉੱਥੋਂ ਨਿਕਲ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਉੱਥੇ ਇੱਕ ਹੋਰ ਲੀਡ ਜਿਹੜੀ ਸਾਹਮਣੇ ਆਈ ਹੈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇਸ ਕੇਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਵਾਰਦਾਤ ਦੇ ਵਿੱਚ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ, ਜਿਸ ਨੂੰ ਇਸ CCTV ਦੇ ਵਿੱਚ ਗੱਡੀ ਦੇ ਵਿੱਚ ਸਵਾਰ ਦੇਖਿਆ ਗਿਆ ਹੈ। ਤੁਹਾਨੂੰ ਇੱਕ CCTV ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਕਰੇਟਾ ਕਾਰ ਹੈ ਜੋ ਨਿਕਲ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਸ ਗੱਡੀ ਦੇ ਵਿੱਚ ਲੱਕੀ ਓਬਰਾਏ ਦਾ ਸਹਾਇਕ ਸੀ, ਜੋ ਕਿ ਕਰੇਟਾ ਕਾਰ ਦੇ ਵਿੱਚ ਭੱਜਦਾ ਹੋਇਆ ਦਿਖਾਈ ਦੇ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਪਿੱਛੇ ਸਕੂਟੀ ਤੇ ਸ਼ੂਟਰ ਵੀ ਉੱਥੇ ਨਜ਼ਰ ਆ ਰਹੇ ਨੇ। ਜਿਨ੍ਹਾਂ ਸ਼ੂਟਰਾਂ ਨੇ ਲੱਕੀ ਓਬਰਾਏ ਤੇ ਗੋਲੀਆਂ ਚਲਾਈਆਂ ਸੀ, ਉਹੀ ਸ਼ੂਟਰ ਜਿਹੜੇ ਪਿੱਛੇ ਨਜ਼ਰ ਆ ਰਹੇ ਨੇ। ਤਾਂ ਗਲੀ ਦੇ ਵਿੱਚ ਇਹ ਜਿਹੜੀ ਤਸਵੀਰ ਹੈ ਸਾਹਮਣੇ ਆਈ ਹੈ। ਤਾਂ ਇੱਕ ਵੱਡੀ ਲੀਡ ਜਿਹੜੀ ਪੁਲਿਸ ਨੇ ਹਾਸਲ ਕੀਤੀ ਹੈ। ਬੀਤੀ ਕੱਲ ਤੋਂ CCTV ਕੈਮਰੇ ਜਿਹੜੇ ਕਿ ਖੰਗਾਲੇ ਜਾ ਰਹੇ ਨੇ, ਸਾਰੇ ਹੀ ਤੱਥ ਦੇਖੇ ਜਾ ਰਹੇ ਨੇ। ਉੱਥੇ ਹੀ ਮੌਕੇ ਵਾਰਦਾਤ ਤੇ Punjab DGP ਗੌਰਵ ਯਾਦਵ ਵੀ ਪਹੁੰਚੇ ਸੀ, ਜਿਨ੍ਹਾਂ ਵੱਲੋਂ ਮੁਆਇਨਾ ਕੀਤਾ ਗਿਆ, ਜਿਨ੍ਹਾਂ ਨੇ ਕਿਹਾ ਕਿ ਜਲਦੀ ਦੋਸ਼ੀਆਂ ਦੀ ਭਾਲ ਕਰ ਲਿੱਤੀ ਜਾਵੇਗੀ। ਤਾਂ ਉਸ ਤੋਂ ਬਾਅਦ ਜਦੋਂ CCTV ਖੰਗਾਲੇ ਗਏ ਤਾਂ ਇੱਕ ਹੋਰ CCTV ਨੇ ਸਾਰਿਆਂ ਦੇ ਹੋਸ਼ ਉਡਾ ਕੇ ਰੱਖ ਦਿੱਤੇ, ਜਿਸ ਨੇ ਇਸ ਸਾਰੇ ਕੇਸ ਦੀ ਇੱਕ ਤਸਵੀਰ ਹੀ ਪਲਟ ਕੇ ਰੱਖ ਦਿੱਤੀ ਹੈ, ਜਿੱਥੇ ਕਿ ਕਈ ਗਰੁੱਪਾਂ ਵੱਲੋਂ ਇਸ ਕੇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਲੱਕੀ ਓਬਰਾਏ ਦੇ ਕਤਲ ਦਾ ਜਿਹੜਾ ਜ਼ਿੰਮੇਵਾਰੀ ਹੈ ਕਈ ਗੈਂਗ ਨੇ ਲਈ ਹੈ, ਗਰੁੱਪਾਂ ਨੇ ਲਈ ਹੈ, ਉੱਥੇ ਹੀ ਇਸ CCTV ਨੇ ਇਸ ਕੇਸ ਦਾ ਰੁਖ ਬਦਲ ਦਿੱਤਾ ਹੈ, ਜਿਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ। ਪੁਰਾਣਾ ਜਿਹੜਾ ਸਹਾਇਕ ਹੈ, ਉਸ ਦਾ ਨਾਮ ਜਿਹੜਾ ਕਿ ਇਸ ਕੇਸ ਦੇ ਨਾਲ ਜੁੜਿਆ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਪੁਲਿਸ ਕਿਸ ਨਜ਼ਰੀਏ ਦੇ ਨਾਲ ਇਸ ਕੇਸ ਦੀ ਜਿਹੜੀ ਜਾਂਚ ਪੜਤਾਲ ਕਰੇਗੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਲੱਕੀ ਓਬਰਾਏ ਕਤਲਕਾਂਡ ਦੇ ਵਿੱਚ ਇੱਕ ਵੱਡੀ ਲੀਡ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਕੱਲ ਮਾਡਲ ਟਾਊਨ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਆਪ ਆਗੂ ਲੱਕੀ ਓਬਰਾਏ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਦੇ ਵਿੱਚ ਇੱਕ CCTV ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੋ ਸਕੂਟਰੀ ਸਵਾਰ ਹਮਲਾਵਰ ਆਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹਮਲਾਵਰ ਆਣ ਕੇ ਗੋਲੀਆਂ ਤਾਣ ਕੇ ਗੋਲੀਆਂ ਦੀਆਂ ਬੌਛਾਰਾਂ ਕਰਦਾ ਹੈ ਅਤੇ ਲੱਕੀ ਓਬਰਾਏ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਦੋਵੇਂ ਦੋਸ਼ੀ ਜਿਹੜੇ ਨੇ ਸਕੂਟਰੀ ਤੇ ਸਵਾਰ ਹੋ ਕੇ ਉੱਥੋਂ ਨਿਕਲ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਉੱਥੇ ਇੱਕ ਹੋਰ ਲੀਡ ਜਿਹੜੀ ਸਾਹਮਣੇ ਆਈ ਹੈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇਸ ਕੇਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਵਾਰਦਾਤ ਦੇ ਵਿੱਚ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ, ਜਿਸ ਨੂੰ ਇਸ CCTV ਦੇ ਵਿੱਚ ਗੱਡੀ ਦੇ ਵਿੱਚ ਸਵਾਰ ਦੇਖਿਆ ਗਿਆ ਹੈ। ਤੁਹਾਨੂੰ ਇੱਕ CCTV ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਕਰੇਟਾ ਕਾਰ ਹੈ ਜੋ ਨਿਕਲ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਸ ਗੱਡੀ ਦੇ ਵਿੱਚ ਲੱਕੀ ਓਬਰਾਏ ਦਾ ਸਹਾਇਕ ਸੀ, ਜੋ ਕਿ ਕਰੇਟਾ ਕਾਰ ਦੇ ਵਿੱਚ ਭੱਜਦਾ ਹੋਇਆ ਦਿਖਾਈ ਦੇ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਪਿੱਛੇ ਸਕੂਟੀ ਤੇ ਸ਼ੂਟਰ ਵੀ ਉੱਥੇ ਨਜ਼ਰ ਆ ਰਹੇ ਨੇ। ਜਿਨ੍ਹਾਂ ਸ਼ੂਟਰਾਂ ਨੇ ਲੱਕੀ ਓਬਰਾਏ ਤੇ ਗੋਲੀਆਂ ਚਲਾਈਆਂ ਸੀ, ਉਹੀ ਸ਼ੂਟਰ ਜਿਹੜੇ ਪਿੱਛੇ ਨਜ਼ਰ ਆ ਰਹੇ ਨੇ। ਤਾਂ ਗਲੀ ਦੇ ਵਿੱਚ ਇਹ ਜਿਹੜੀ ਤਸਵੀਰ ਹੈ ਸਾਹਮਣੇ ਆਈ ਹੈ। ਤਾਂ ਇੱਕ ਵੱਡੀ ਲੀਡ ਜਿਹੜੀ ਪੁਲਿਸ ਨੇ ਹਾਸਲ ਕੀਤੀ ਹੈ। ਬੀਤੀ ਕੱਲ ਤੋਂ CCTV ਕੈਮਰੇ ਜਿਹੜੇ ਕਿ ਖੰਗਾਲੇ ਜਾ ਰਹੇ ਨੇ, ਸਾਰੇ ਹੀ ਤੱਥ ਦੇਖੇ ਜਾ ਰਹੇ ਨੇ। ਉੱਥੇ ਹੀ ਮੌਕੇ ਵਾਰਦਾਤ ਤੇ Punjab DGP ਗੌਰਵ ਯਾਦਵ ਵੀ ਪਹੁੰਚੇ ਸੀ, ਜਿਨ੍ਹਾਂ ਵੱਲੋਂ ਮੁਆਇਨਾ ਕੀਤਾ ਗਿਆ, ਜਿਨ੍ਹਾਂ ਨੇ ਕਿਹਾ ਕਿ ਜਲਦੀ ਦੋਸ਼ੀਆਂ ਦੀ ਭਾਲ ਕਰ ਲਿੱਤੀ ਜਾਵੇਗੀ। ਤਾਂ ਉਸ ਤੋਂ ਬਾਅਦ ਜਦੋਂ CCTV ਖੰਗਾਲੇ ਗਏ ਤਾਂ ਇੱਕ ਹੋਰ CCTV ਨੇ ਸਾਰਿਆਂ ਦੇ ਹੋਸ਼ ਉਡਾ ਕੇ ਰੱਖ ਦਿੱਤੇ, ਜਿਸ ਨੇ ਇਸ ਸਾਰੇ ਕੇਸ ਦੀ ਇੱਕ ਤਸਵੀਰ ਹੀ ਪਲਟ ਕੇ ਰੱਖ ਦਿੱਤੀ ਹੈ, ਜਿੱਥੇ ਕਿ ਕਈ ਗਰੁੱਪਾਂ ਵੱਲੋਂ ਇਸ ਕੇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਲੱਕੀ ਓਬਰਾਏ ਦੇ ਕਤਲ ਦਾ ਜਿਹੜਾ ਜ਼ਿੰਮੇਵਾਰੀ ਹੈ ਕਈ ਗੈਂਗ ਨੇ ਲਈ ਹੈ, ਗਰੁੱਪਾਂ ਨੇ ਲਈ ਹੈ। ਉੱਥੇ ਹੀ ਇਸ CCTV ਨੇ ਇਸ ਕੇਸ ਦਾ ਰੁਖ ਬਦਲ ਦਿੱਤਾ ਹੈ, ਜਿਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ। ਪੁਰਾਣਾ ਜਿਹੜਾ ਸਹਾਇਕ ਹੈ ਉਸ ਦਾ ਨਾਮ ਜਿਹੜਾ ਕਿ ਇਸ ਕੇਸ ਦੇ ਨਾਲ ਜੁੜਿਆ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਪੁਲਿਸ ਕਿਸ ਨਜ਼ਰੀਏ ਦੇ ਨਾਲ ਇਸ ਕੇਸ ਦੀ ਜਿਹੜੀ ਜਾਂਚ ਪੜਤਾਲ ਕਰੇਗੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਲੱਕੀ ਓਬਰਾਏ ਕਤਲਕਾਂਡ ਦੇ ਵਿੱਚ ਇੱਕ ਵੱਡੀ ਲੀਡ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਕੱਲ ਮਾਡਲ ਟਾਊਨ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਆਪ ਆਗੂ ਲੱਕੀ ਓਬਰਾਏ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਦੇ ਵਿੱਚ ਇੱਕ CCTV ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੋ ਸਕੂਟਰੀ ਸਵਾਰ ਹਮਲਾਵਰ ਆਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹਮਲਾਵਰ ਆਣ ਕੇ ਗੋਲੀਆਂ ਤਾਣ ਕੇ ਗੋਲੀਆਂ ਦੀਆਂ ਬੁਛਾਰਾਂ ਕਰਦਾ ਹੈ ਅਤੇ ਲੱਕੀ ਓਬਰਾਏ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਦੋਵੇਂ ਦੋਸ਼ੀ ਜਿਹੜੇ ਨੇ ਸਕੂਟਰੀ ਤੇ ਸਵਾਰ ਹੋ ਕੇ ਉੱਥੋਂ ਨਿਕਲ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਉੱਥੇ ਇੱਕ ਹੋਰ ਲੀਡ ਜਿਹੜੀ ਸਾਹਮਣੇ ਆਈ ਹੈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇਸ ਕੇਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਵਾਰਦਾਤ ਦੇ ਵਿੱਚ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ, ਜਿਸ ਨੂੰ ਇਸ CCTV ਦੇ ਵਿੱਚ ਗੱਡੀ ਦੇ ਵਿੱਚ ਸਵਾਰ ਦੇਖਿਆ ਗਿਆ ਹੈ। ਤੁਹਾਨੂੰ ਇੱਕ CCTV ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਕਰੇਟਾ ਕਾਰ ਹੈ ਜੋ ਨਿਕਲ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਸ ਗੱਡੀ ਦੇ ਵਿੱਚ ਲੱਕੀ ਓਬਰਾਏ ਦਾ ਸਹਾਇਕ ਸੀ, ਜੋ ਕਿ ਕਰੇਟਾ ਕਾਰ ਦੇ ਵਿੱਚ ਭੱਜਦਾ ਹੋਇਆ ਦਿਖਾਈ ਦੇ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਪਿੱਛੇ ਸਕੂਟੀ ਤੇ ਸ਼ੂਟਰ ਵੀ ਉੱਥੇ ਨਜ਼ਰ ਆ ਰਹੇ ਨੇ। ਜਿਨ੍ਹਾਂ ਸ਼ੂਟਰਾਂ ਨੇ ਲੱਕੀ ਓਬਰਾਏ ਤੇ ਗੋਲੀਆਂ ਚਲਾਈਆਂ ਸੀ, ਉਹੀ ਸ਼ੂਟਰ ਜਿਹੜੇ ਪਿੱਛੇ ਨਜ਼ਰ ਆ ਰਹੇ ਨੇ। ਤਾਂ ਗਲੀ ਦੇ ਵਿੱਚ ਇਹ ਜਿਹੜੀ ਤਸਵੀਰ ਹੈ ਸਾਹਮਣੇ ਆਈ ਹੈ। ਤਾਂ ਇੱਕ ਵੱਡੀ ਲੀਡ ਜਿਹੜੀ ਪੁਲਿਸ ਨੇ ਹਾਸਲ ਕੀਤੀ ਹੈ। ਬੀਤੀ ਕੱਲ ਤੋਂ CCTV ਕੈਮਰੇ ਜਿਹੜੇ ਕਿ ਖੰਗਾਲੇ ਜਾ ਰਹੇ ਨੇ, ਸਾਰੇ ਹੀ ਤੱਥ ਦੇਖੇ ਜਾ ਰਹੇ ਨੇ। ਉੱਥੇ ਹੀ ਮੌਕੇ ਵਾਰਦਾਤ ਤੇ Punjab DGP ਗੌਰਵ ਯਾਦਵ ਵੀ ਪਹੁੰਚੇ ਸੀ, ਜਿਨ੍ਹਾਂ ਵੱਲੋਂ ਮੁਆਇਨਾ ਕੀਤਾ ਗਿਆ, ਜਿਨ੍ਹਾਂ ਨੇ ਕਿਹਾ ਕਿ ਜਲਦੀ ਦੋਸ਼ੀਆਂ ਦੀ ਭਾਲ ਕਰ ਲਿੱਤੀ ਜਾਵੇਗੀ। ਤਾਂ ਉਸ ਤੋਂ ਬਾਅਦ ਜਦੋਂ CCTV ਖੰਗਾਲੇ ਗਏ ਤਾਂ ਇੱਕ ਹੋਰ CCTV ਨੇ ਸਾਰਿਆਂ ਦੇ ਹੋਸ਼ ਉਡਾ ਕੇ ਰੱਖ ਦਿੱਤੇ, ਜਿਸ ਨੇ ਇਸ ਸਾਰੇ ਕੇਸ ਦੀ ਇੱਕ ਤਸਵੀਰ ਹੀ ਪਲਟ ਕੇ ਰੱਖ ਦਿੱਤੀ ਹੈ, ਜਿੱਥੇ ਕਿ ਕਈ ਗਰੁੱਪਾਂ ਵੱਲੋਂ ਇਸ ਕੇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਲੱਕੀ ਓਬਰਾਏ ਦੇ ਕਤਲ ਦਾ ਜਿਹੜਾ ਜ਼ਿੰਮੇਵਾਰੀ ਹੈ ਕਈ ਗੈਂਗ ਨੇ ਲਈ ਹੈ, ਗਰੁੱਪਾਂ ਨੇ ਲਈ ਹੈ। ਉੱਥੇ ਹੀ ਇਸ CCTV ਨੇ ਇਸ ਕੇਸ ਦਾ ਰੁਖ ਬਦਲ ਦਿੱਤਾ ਹੈ, ਜਿਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ। ਪੁਰਾਣਾ ਜਿਹੜਾ ਸਹਾਇਕ ਹੈ, ਉਸ ਦਾ ਨਾਮ ਜਿਹੜਾ ਕਿ ਇਸ ਕੇਸ ਦੇ ਨਾਲ ਜੁੜਿਆ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਪੁਲਿਸ ਕਿਸ ਨਜ਼ਰੀਏ ਦੇ ਨਾਲ ਇਸ ਕੇਸ ਦੀ ਜਿਹੜੀ ਜਾਂਚ ਪੜਤਾਲ ਕਰੇਗੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਲੱਕੀ ਓਬਰਾਏ ਕਤਲਕਾਂਡ ਦੇ ਵਿੱਚ ਇੱਕ ਵੱਡੀ ਲੀਡ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਕੱਲ ਮਾਡਲ ਟਾਊਨ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਆਪ ਆਗੂ ਲੱਕੀ ਓਬਰਾਏ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਦੇ ਵਿੱਚ ਇੱਕ CCTV ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੋ ਸਕੂਟਰੀ ਸਵਾਰ ਹਮਲਾਵਰ ਆਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹਮਲਾਵਰ ਆਣ ਕੇ ਗੋਲੀਆਂ ਤਾਣ ਕੇ ਗੋਲੀਆਂ ਦੀਆਂ ਬੌਛਾਰਾਂ ਕਰਦਾ ਹੈ ਅਤੇ ਲੱਕੀ ਓਬਰਾਏ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਦੋਵੇਂ ਦੋਸ਼ੀ ਜਿਹੜੇ ਨੇ ਸਕੂਟਰੀ ਤੇ ਸਵਾਰ ਹੋ ਕੇ ਉੱਥੋਂ ਨਿਕਲ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਉੱਥੇ ਇੱਕ ਹੋਰ ਲੀਡ ਜਿਹੜੀ ਸਾਹਮਣੇ ਆਈ ਹੈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇਸ ਕੇਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਵਾਰਦਾਤ ਦੇ ਵਿੱਚ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ, ਜਿਸ ਨੂੰ ਇਸ CCTV ਦੇ ਵਿੱਚ ਗੱਡੀ ਦੇ ਵਿੱਚ ਸਵਾਰ ਦੇਖਿਆ ਗਿਆ ਹੈ। ਤੁਹਾਨੂੰ ਇੱਕ CCTV ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਕਰੇਟਾ ਕਾਰ ਹੈ ਜੋ ਨਿਕਲ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਸ ਗੱਡੀ ਦੇ ਵਿੱਚ ਲੱਕੀ ਓਬਰਾਏ ਦਾ ਸਹਾਇਕ ਸੀ, ਜੋ ਕਿ ਕਰੇਟਾ ਕਾਰ ਦੇ ਵਿੱਚ ਭੱਜਦਾ ਹੋਇਆ ਦਿਖਾਈ ਦੇ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਪਿੱਛੇ ਸਕੂਟੀ ਤੇ ਸ਼ੂਟਰ ਵੀ ਉੱਥੇ ਨਜ਼ਰ ਆ ਰਹੇ ਨੇ। ਜਿਨ੍ਹਾਂ ਸ਼ੂਟਰਾਂ ਨੇ ਲੱਕੀ ਓਬਰਾਏ ਤੇ ਗੋਲੀਆਂ ਚਲਾਈਆਂ ਸੀ, ਉਹੀ ਸ਼ੂਟਰ ਜਿਹੜੇ ਪਿੱਛੇ ਨਜ਼ਰ ਆ ਰਹੇ ਨੇ। ਤਾਂ ਗਲੀ ਦੇ ਵਿੱਚ ਇਹ ਜਿਹੜੀ ਤਸਵੀਰ ਹੈ ਸਾਹਮਣੇ ਆਈ ਹੈ। ਤਾਂ ਇੱਕ ਵੱਡੀ ਲੀਡ ਜਿਹੜੀ ਪੁਲਿਸ ਨੇ ਹਾਸਲ ਕੀਤੀ ਹੈ। ਬੀਤੀ ਕੱਲ ਤੋਂ CCTV ਕੈਮਰੇ ਜਿਹੜੇ ਕਿ ਖੰਗਾਲੇ ਜਾ ਰਹੇ ਨੇ, ਸਾਰੇ ਹੀ ਤੱਥ ਦੇਖੇ ਜਾ ਰਹੇ ਨੇ। ਉੱਥੇ ਹੀ ਮੌਕੇ ਵਾਰਦਾਤ ਤੇ Punjab DGP ਗੌਰਵ ਯਾਦਵ ਵੀ ਪਹੁੰਚੇ ਸੀ, ਜਿਨ੍ਹਾਂ ਵੱਲੋਂ ਮੁਆਇਨਾ ਕੀਤਾ ਗਿਆ, ਜਿਨ੍ਹਾਂ ਨੇ ਕਿਹਾ ਕਿ ਜਲਦੀ ਦੋਸ਼ੀਆਂ ਦੀ ਭਾਲ ਕਰ ਲਿੱਤੀ ਜਾਵੇਗੀ। ਤਾਂ ਉਸ ਤੋਂ ਬਾਅਦ ਜਦੋਂ CCTV ਖੰਗਾਲੇ ਗਏ ਤਾਂ ਇੱਕ ਹੋਰ CCTV ਨੇ ਸਾਰਿਆਂ ਦੇ ਹੋਸ਼ ਉਡਾ ਕੇ ਰੱਖ ਦਿੱਤੇ, ਜਿਸ ਨੇ ਇਸ ਸਾਰੇ ਕੇਸ ਦੀ ਇੱਕ ਤਸਵੀਰ ਹੀ ਪਲਟ ਕੇ ਰੱਖ ਦਿੱਤੀ ਹੈ, ਜਿੱਥੇ ਕਿ ਕਈ ਗਰੁੱਪਾਂ ਵੱਲੋਂ ਇਸ ਕੇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਲੱਕੀ ਓਬਰਾਏ ਦੇ ਕਤਲ ਦਾ ਜਿਹੜਾ ਜ਼ਿੰਮੇਵਾਰੀ ਹੈ ਕਈ ਗੈਂਗ ਨੇ ਲਈ ਹੈ, ਗਰੁੱਪਾਂ ਨੇ ਲਈ ਹੈ। ਉੱਥੇ ਹੀ ਇਸ CCTV ਨੇ ਇਸ ਕੇਸ ਦਾ ਰੁਖ ਬਦਲ ਦਿੱਤਾ ਹੈ, ਜਿਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ। ਪੁਰਾਣਾ ਜਿਹੜਾ ਸਹਾਇਕ ਹੈ, ਉਸ ਦਾ ਨਾਮ ਜਿਹੜਾ ਕਿ ਇਸ ਕੇਸ ਦੇ ਨਾਲ ਜੁੜਿਆ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਪੁਲਿਸ ਕਿਸ ਨਜ਼ਰੀਏ ਦੇ ਨਾਲ ਇਸ ਕੇਸ ਦੀ ਜਿਹੜੀ ਜਾਂਚ ਪੜਤਾਲ ਕਰੇਗੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਲੱਕੀ ਓਬਰਾਏ ਕਤਲਕਾਂਡ ਦੇ ਵਿੱਚ ਇੱਕ ਵੱਡੀ ਲੀਡ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੀ ਕੱਲ ਮਾਡਲ ਟਾਊਨ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਆਪ ਆਗੂ ਲੱਕੀ ਓਬਰਾਏ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਦੇ ਵਿੱਚ ਇੱਕ CCTV ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੋ ਸਕੂਟਰੀ ਸਵਾਰ ਹਮਲਾਵਰ ਆਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹਮਲਾਵਰ ਆਣ ਕੇ ਗੋਲੀਆਂ ਤਾਣ ਕੇ ਗੋਲੀਆਂ ਦੀਆਂ ਬੌਛਾਰਾਂ ਕਰਦਾ ਹੈ ਅਤੇ ਲੱਕੀ ਓਬਰਾਏ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਦੋਵੇਂ ਦੋਸ਼ੀ ਜਿਹੜੇ ਨੇ ਸਕੂਟਰੀ ਤੇ ਸਵਾਰ ਹੋ ਕੇ ਉੱਥੋਂ ਨਿਕਲ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਉੱਥੇ ਇੱਕ ਹੋਰ ਲੀਡ ਜਿਹੜੀ ਸਾਹਮਣੇ ਆਈ ਹੈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇਸ ਕੇਸ ਦੇ ਵਿੱਚ ਲੱਕੀ ਓਬਰਾਏ ਦੇ ਸਹਾਇਕ ਦਾ ਨਾਮ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਵਾਰਦਾਤ ਦੇ ਵਿੱਚ ਸਹਾਇਕ ਦਾ ਨਾਮ ਸਾਹਮਣੇ ਆ ਰਿਹਾ ਹੈ, ਜਿਸ ਨੂੰ ਇਸ CCTV ਦੇ ਵਿੱਚ ਗੱਡੀ ਦੇ ਵਿੱਚ ਸਵਾਰ ਦੇਖਿਆ ਗਿਆ ਹੈ। ਤੁਹਾਨੂੰ ਇੱਕ CCTV ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਇੱਕ ਕਰੇਟਾ ਕਾਰ ਹੈ ਜੋ ਨਿਕਲ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਸ ਗੱਡੀ ਦੇ ਵਿੱਚ ਲੱਕੀ ਓਬਰਾਏ ਦਾ ਸਹਾਇਕ ਸੀ, ਜੋ ਕਿ ਕਰੇਟਾ ਕਾਰ ਦੇ ਵਿੱਚ ਭੱਜਦਾ ਹੋਇਆ ਦਿਖਾਈ ਦੇ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਪਿੱਛੇ ਸਕੂਟੀ ਤੇ ਸ਼ੂਟਰ ਵੀ ਉੱਥੇ ਨਜ਼ਰ ਆ ਰਹੇ ਨੇ।